ਹੁਣ ਅਗਰ ਸਟਾਰਟ ਕਰੀਏ ਜੀ, ਅੱਜ ਦੀ ਜੋ ਇਹ ਪ੍ਰੈਸ ਕਾਨਫਰੰਸ ਹੈ ਜੀ, ਇਹ ਅਸੀਂ ਇੱਕ ਪ੍ਰਪੋਜ਼ਲ ਜਾਂ ਇੱਕ ਰਿਕੁਐਸਟ ਸਰਕਾਰ ਨੂੰ ਕਰਨਾ ਚਾਹੁੰਦੇ ਹਾਂ। ਬਾਬਾ ਹੀਰਾ ਸਿੰਘ ਭੱਠਲ ਕਾਲਜ ਸਿਰਫ ਇੱਕ ਵਿੱਦਿਅਕ ਅਦਾਰਾ ਨਹੀਂ ਹੈ, ਸਿਰਫ 100-150 ਲੋਕਾਂ ਦੀ ਰੁਜ਼ਗਾਰ ਦਾ ਮੁੱਦਾ ਨਹੀਂ ਹੈ, ਜੋ ਪਿੱਛੇ ਕਈ ਵਾਰੀ ਲੋਕਾਂ ਨੂੰ ਸਮਝਿਆ ਜਾਂਦਾ ਵੀ ਸ਼ਾਇਦ ਇਕੱਲੇ EMPLOYEES ਦਾ ਮਸਲਾ ਹੈ। ਬਾਬਾ ਹੀਰਾ ਸਿੰਘ ਭੱਠਲ ਪੂਰੇ ਸ਼ਹਿਰ ਦੀ, ਪੂਰੇ ਬਲਕਿ ਸਾਡੇ ਇਲਾਕੇ ਦੀ ਇੱਕ ਅਰਥ ਵਿਵਸਥਾ ਦਾ ਬਹੁਤ ਵੱਡਾ ਪਿੱਲਰ ਸੀ, ਜਿਹਦੇ ਅੰਦਰ ਬਾਹਰੋਂ ਹਜ਼ਾਰਾਂ ਬੱਚੇ ਉਰੇ ਪੜ੍ਹਨ ਆਉਂਦੇ ਸੀ, ਸਾਡੀ ਇਕੋਨਮੀ 'ਚ ਪੈਸਾ ਆਉਂਦਾ ਸੀ, ਸਾਡੀਆਂ ਦੁਕਾਨਾਂ, ਸਾਡਾ ਸ਼ਹਿਰ ਗਰੋ ਕਰਦਾ ਸੀਗਾ, ਉਹ ਸਾਡੇ ਪਿੰਡਾਂ ਦੇ ਲੋਕਾਂ ਨੂੰ ਰੁਜ਼ਗਾਰ ਦਿੰਦੇ ਸੀ, ਸਾਡੀ ਇਕੋਨਮੀ ਦਾ ਸਰਕਲ ਚੱਲਦਾ ਸੀ। ਦੂਜਾ, ਜਿਹੜੇ ਸਾਡੇ ਪਿੰਡਾਂ ਦੇ, ਸ਼ਹਿਰ ਦੇ ਗਰੀਬ ਬੱਚੇ ਆ, ਜਿਹੜੇ ਬਾਹਰਲੇ ਸ਼ਹਿਰਾਂ ਦੇ ਵਿੱਚ ਜਾ ਕੇ ਮਹਿੰਗੀ ਪੜ੍ਹਾਈ, ਪੀਜੀ ਦੇ ਖਰਚੇ, ਹੋਰ ਚੀਜ਼ਾਂ ਅਫੋਰਡ ਨਹੀਂ ਕਰ ਸਕਦੇ, ਉਹਨਾਂ ਨੂੰ ਇੱਕ ਨੇੜੇ ਵਧੀਆ ਤੇ ਚੰਗੀ ਐਜੂਕੇਸ਼ਨ ਮਿਲਣ ਦਾ ਮੌਕਾ ਸੀਗਾ। ਉਸ ਵੇਲੇ ਇੰਜੀਨੀਅਰਿੰਗ ਐਜੂਕੇਸ਼ਨ ਟੌਪ ਤੇ ਸੀਗੀ, ਤਾਂ ਆਪਣਾ ਇੰਜੀਨੀਅਰਿੰਗ ਕਾਲਜ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਬੱਚੇ ਪੜ੍ਹਦੇ ਸੀ। ਅੱਜ ਇਹ ਬਾਬਾ ਹੀਰਾ ਸਿੰਘ ਭੱਠਲ ਕਾਲਜ ਜੋ ਕੋਝੀ ਰਾਜਨੀਤੀ ਦੀ ਭੇਟ ਚੜ੍ਹਿਆ, ਪਿਛਲੇ 10, 15, 20 ਸਾਲਾਂ ਦੇ ਵਿੱਚ ਮਰਦੇ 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 ਅੱਜ ਇੱਕ ਤਕਰੀਬਨ ਤਕਰੀਬਨ ਮੌਤ ਮਰ ਚੁੱਕਿਆ ਹੈ। ਬਾਬਾ ਹੀਰਾ ਸਿੰਘ ਭੱਠਲ ਕਾਲਜ ਨੂੰ ਤਾਲਾ ਲੱਗ ਚੁੱਕਿਆ ਹੈ, EMPLOYEE shift out ਹੋ ਚੁੱਕੇ ਹੈ, ਖੰਡਰ ਬਣਿਆ ਪਿਆ ਮਾਹੌਲ, ਬੁਰਾ ਹਾਲ ਹੋਇਆ ਪਿਆ। ਸਰਕਾਰ ਕਨੀਓਂ ਸ਼ਗੂਫੇ ਸਾਡੇ ਕੋਲੇ ਜ਼ਰੂਰ ਸੁਣਨ ਨੂੰ ਇੱਧਰੋਂ ਉੱਧਰੋਂ ਅਫਵਾਹਾਂ ਮਿਲਦੀਆਂ ਵੀ ਜੀ ਫਲਾਨਾ ਕਾਲਜ ਆ ਰਿਹਾ ਹੈ ਜੀ, ਮੈਡੀਕਲ ਕਾਲਜ ਆ ਰਿਹਾ ਹੈ ਜੀ, ਕਦੇ ਕੋਈ ਦਫ਼ਤਰ ਆ ਰਿਹਾ ਹੈ ਜੀ, ਕਦੇ ਕੁਛ ਆ ਰਿਹਾ ਹੈ ਜੀ, ਪਰ ਹੋਇਆ ਕੁਛ ਨਹੀਂ। 3, 3.5 ਸਾਲ ਨਿਕਲ ਚੁੱਕੇ ਹੈ। ਉਹ ਸਰਕਾਰ ਜਿਹੜੀ ਸਰਕਾਰ ਦੇ ਸਭ ਤੋਂ ਉੱਚ ਅਹੁਦਿਆਂ ਤੇ ਬੈਠਣ ਵਾਲੇ ਮੰਤਰੀ ਇਸ ਕਾਲਜ ਦੇ ਧਰਨਿਆਂ 'ਚ ਆ ਕੇ ਖੁਦ ਸ਼ਿਰਕਤ ਕਰਦੇ ਰਹੇ ਆ, ਹਿੱਸਾ ਲੈਂਦੇ ਰਹੇ ਆ, ਉਹ ਕਾਲਜ ਅੱਜ ਭੇਟ ਚੜ੍ਹ ਚੁੱਕਿਆ, ਮੌਤ ਹੋ ਚੁੱਕੀ ਹੈ। ਸੋ ਅਸੀਂ ਅੱਜ ਇਹ ਬੇਨਤੀ ਕਰਨ ਆਏ ਹਾਂ, ਜੋ ਸਾਡੇ ਹਲਕੇ ਦੇ ਐਮਐਲਏ ਸਾਹਿਬ ਨੇ, ਮੌਜੂਦਾ ਕੈਬਨਿਟ ਮਿਨਿਸਟਰ ਨੇ, ਵੀ ਜੋ ਵੀ ਸਰਕਾਰ ਕਨੀਓਂ ਬਾਬਾ ਹੀਰਾ ਸਿੰਘ ਭੱਠਲ ਕਾਲਜ ਨੂੰ ਲੈ ਕੇ ਪ੍ਰਪੋਜ਼ਲ ਬਣ ਰਹੀ ਹੈ, ਲੋਕਾਂ ਦੇ ਵਿੱਚ ਬਹੁਤ ਇਸ ਨੂੰ ਲੈ ਕੇ ਚਿੰਤਾ ਹੈ, ਬਹੁਤ ਫਿਕਰ ਹੈ, ਕਿਰਪਾ ਕਰਕੇ ਸ਼ਹਿਰ ਦੀ ਇੱਕ ਤੁਸੀਂ ਮੀਟਿੰਗ ਸੱਦੋ। ਉਹ ਸ਼ਹਿਰ ਦੀ ਮੀਟਿੰਗ ਦੇ ਸਾਹਮਣੇ ਕੀ ਐਕਚੁਅਲ ਗਰਾਊਂਡ ਫੈਕਟਸ ਹੈਗੇ ਹੈ, ਕਿੱਥੇ ਆਪਾਂ ਖੜ੍ਹੇ ਹਾਂ, ਸਾਨੂੰ ਪੇਸ਼ ਕਰੋ। ਜੇ ਕਾਲਜ ਕੋਈ ਬਣਨ ਦੀ ਪ੍ਰਪੋਜ਼ਲ ਹੈਗੀ ਹੈ ਤਾਂ ਸਾਨੂੰ ਜ਼ਰੂਰ ਦੱਸੋ ਵੀ ਯਾਰ ਆਹ ਹੈਗੀ, ਇੰਨੇ ਸਮੇਂ ਦੇ ਵਿੱਚ ਕਾਲਜ ਬਣ ਜਾਊਗਾ। ਅਸੀਂ ਵੀ ਨਿਸ਼ਚਿੰਤ ਹੋ ਕੇ ਉਸ ਚੀਜ਼ ਦੇ ਉੱਤੇ ਸਾਰੇ ਸ਼ਹਿਰ ਵਾਸੀ, ਸਾਰੇ ਇਲਾਕਾ ਵਾਸੀ ਵੇਟ ਕਰੀਏ ਵੀ ਹਾਂ ਜੀ, ਇੰਨੀ ਦੇਰ ਦੇ ਵਿੱਚ ਫਲਾਨਾ ਮੈਡੀਕਲ ਕਾਲਜ ਆ ਰਿਹਾ ਜਾਂ ਕਿਹੜਾ ਆ ਰਿਹਾ। ਕਿਆਸਰਿਆਂ ਦੇ ਵਿੱਚ ਨਾ ਸਾਨੂੰ ਰੱਖਿਆ ਜਾਵੇ। ਅਗਰ ਕਿਸੇ ਕਾਰਨ ਕਰਕੇ ਉਰੇ ਕੋਈ ਕਾਲਜ ਨਹੀਂ ਬਣਦਾ, ਅਸੀਂ ਪਹਿਲਾਂ ਤਾਂ ਮੰਗ ਕਰਦੇ ਹਾਂ ਸਰਕਾਰੀ ਕਾਲਜ ਇੱਥੇ ਕੋਈ ਚੰਗਾ ਇਹੋ ਜਿਹਾ ਖੋਲ੍ਹਿਆ ਜਾਵੇ ਜਿਹਦੇ ਨਾਲ ਘੱਟੋ ਘੱਟ 5-4 ਹਜ਼ਾਰ ਬੱਚਾ ਇੱਥੇ ਪੜ੍ਹਨ ਆਵੇ। ਮੈਡੀਕਲ ਕਾਲਜ ਸਭ ਤੋਂ ਵਧੀਆ ਉਰੇ ਬਣ ਸਕਦਾ ਹੈ। ਸਾਡੇ ਕੋਲੇ ਬਿਲਡਿੰਗ ਹੈ, ਸਾਡੇ ਕੋਲੇ ਜ਼ਮੀਨ ਹੈ, ਸਾਡੇ ਕੋਲੇ ਹਸਪੀਟਲ ਹੈ, ਸਾਡੇ ਕੋਲੇ ਸਾਰਾ ਕੁਝ ਹੈ। ਪਰ ਕਿਸੇ ਕਾਰਨ ਕਰਕੇ ਅਗਰ ਨਹੀਂ ਬਣਾਉਣਾ ਚਾਹੁੰਦੇ, ਲਾਅ ਯੂਨੀਵਰਸਿਟੀ ਬਣਾ ਦੇਣ। AI ਦੇ ਅੱਜ ਕੱਲ੍ਹ ਇੰਨੀ ਜ਼ਿਆਦਾ ਕੋਰਸਿਸ ਨੇ, ਕੰਪਿਊਟਰ ਸਾਇੰਸ ਦੀ ਇੰਨੀ ਜ਼ਿਆਦਾ ਮੰਗ ਹੈ, ਜੋ ਅੱਜ ਲੋੜੀਂਦੇ ਕੋਰਸਿਸ ਨੇ, ਉਹਨਾਂ ਕੋਰਸਿਸ ਦੀ ਉਰੇ ਕੋਈ ਨਾ ਕੋਈ ਤੁਸੀਂ ਅਦਾਰਾ ਖੋਲ੍ਹ ਸਕਦੇ ਹੋ। ਅਗਰ ਸਰਕਾਰ ਤੋਂ ਨਹੀਂ ਖੁੱਲ੍ਹ ਸਕਦਾ ਕਿਸੇ ਕਾਰਨ ਕਰਕੇ, ਅਸੀਂ ਉਹਨਾਂ ਨੂੰ ਇਹ ਪ੍ਰਪੋਜ਼ਲ ਦਿੰਦੇ ਹਾਂ, ਕਿਉਂਕਿ ਸਾਡਾ ਮਕਸਦ ਸਿਰਫ ਇਹ ਨਹੀਂ ਹੁੰਦਾ ਵੀ ਇਕੱਲਾ ਰੌਲਾ ਰੱਪਾ ਪਾਈਏ, ਅਸੀਂ ਨਾਲ ਪ੍ਰਪੋਜ਼ਲ ਲੈ ਕੇ ਆਉਂਦੇ ਹਾਂ ਜਿੱਥੇ ਜਿੰਨੇ ਕੁ ਜੋਗੇ ਹੁੰਦੇ ਹਾਂ। ਅਸੀਂ ਇਹ ਕਹਿੰਦੇ ਹਾਂ, ਅਗਰ ਸਰਕਾਰ ਤੋਂ ਨਹੀਂ ਖੁੱਲ੍ਹ ਸਕਦਾ, ਸਰਕਾਰੀ ਕਾਲਜ ਨਹੀਂ ਖੁੱਲ੍ਹਣਾ ਭਾਈ, ਫਿਰ ਆਪਾਂ ਇਹਦਾ ਕੋਈ ਹੋਰ ਉਰਲਾ ਪਰਲਾ ਹੱਲ ਕੱਢੀਏ। ਜੇ ਨਹੀਂ ਹੁੰਦਾ, ਸਰਕਾਰ ਜਵਾਬ ਦੇਵੇ, ਸਾਨੂੰ ਇਸ ਚੀਜ਼ ਦਾ ਰਾਈਟ ਦੇਵੇ, ਕਿਉਂਕਿ ਸਰਕਾਰੀ ਕਾਲਜ ਉਹਦੇ ਬਿਹਾਫ ਤੇ ਕੋਈ ਵੀ ਜਾ ਕੇ ਕਿਤੇ ਵੀ ਗੱਲ ਨਹੀਂ ਕਰ ਸਕਦਾ। ਸਰਕਾਰ ਰਾਈਟ ਦੇਵੇ ਅਸੀਂ ਜਾ ਕੇ ਖੁਦ ਨੈਸ਼ਨਲ ਇੰਟਰਨੈਸ਼ਨਲ ਅਦਾਰਿਆਂ ਕੋਲੇ ਅਸੀਂ ਜਾਵਾਂਗੇ, ਖੁਦ ਪ੍ਰੈਜੈਂਟੇਸ਼ਨਾਂ ਦੇਵਾਂਗੇ, ਖੁਦ ਮਿਹਨਤ ਕਰਕੇ ਜੋ ਮਰਜ਼ੀ ਸਾਨੂੰ ਕਰਨਾ ਪਵੇ, 6 ਮਹੀਨਿਆਂ ਦੇ ਵਿੱਚ ਵਿੱਚ ਇੱਥੇ ਕੋਈ ਵਧੀਆ ਚੰਗਾ ਨੈਸ਼ਨਲ ਜਾਂ ਇੰਟਰਨੈਸ਼ਨਲ ਅਦਾਰਾ ਲਿਆ ਕੇ ਖੜ੍ਹਾ ਕਰ ਦਾਂਗੇ, ਜਿਹੜਾ ਸਾਡੇ ਕਾਲਜ ਨੂੰ ਮੁੜ ਸੁਰਜੀਤ ਕਰੂਗਾ, ਮੁੜ ਆਬਾਦ ਕਰੂਗਾ। ਸਿਰਫ ਸਾਨੂੰ ਜ਼ਰੂਰਤ ਹੈ ਸਰਕਾਰ ਦੀ ਸਪੋਰਟ ਦੀ, ਕਿਉਂਕਿ ਸਰਕਾਰ ਦੀ ਸਪੋਰਟ ਤੋਂ ਬਿਨਾਂ ਨਹੀਂ ਕੁਝ ਹੋ ਸਕਦਾ। ਉਹਦੇ ਲਈ ਅਸੀਂ ਸ਼ਹਿਰ ਦੀ ਇੱਕ ਸਾਂਝੇ ਲੋਕਾਂ ਦੀ ਕਮੇਟੀ ਬਣਾਵਾਂਗੇ ਜੋ ਇਹ ਸਾਰੀ ਐਫਰਟ ਨੂੰ ਓਵਰਸੀ ਕਰੂਗੀ। ਸਾਡੇ ਕੰਨੀਓਂ ਕੋਈ ਐਫਰਟ ਦੇ ਵਿੱਚ ਕਮੀ ਹੋਊਗੀ ਤਾਂ ਵੀ ਉਹ ਕਮੇਟੀ ਦੱਸ ਸਕਦੀ ਹੈ। ਅਗਰ ਸਰਕਾਰ ਸਾਡੇ ਮਿਹਨਤ ਨੂੰ ਫੇਲ ਕਰਨ ਲਈ ਕੋਈ ਇਸ ਤਰ੍ਹਾਂ ਦੀ ਅੜਚਨ ਅੜਾਉਂਦੀ ਹੋਊਗੀ ਤਾਂ ਉਹ ਵੀ ਉਹ ਕਮੇਟੀ ਉਸ ਤੇ ਓਵਰਸੀ ਕਰ ਸਕਦੀ ਹੈ। ਆਓ ਰਲ ਕੇ ਅਸੀਂ ਸਾਰੇ ਹੱਲਾ ਮਾਰੀਏ, ਜ਼ੋਰ ਮਾਰੀਏ। ਜੇ ਸਰਕਾਰ ਕੋਲੇ ਕੋਈ ਪ੍ਰਪੋਜ਼ਲ ਹੈ, ਸਰਕਾਰ ਪੇਸ਼ ਕਰੇ, ਜੇ ਨਹੀਂ ਹੈਗੀ ਤਾਂ ਅਸੀਂ ਉਹਨਾਂ ਨੂੰ ਇਹ ਪ੍ਰਪੋਜ਼ਲ ਪੇਸ਼ ਕਰਦੇ ਹਾਂ, ਕਿਰਪਾ ਕਰਕੇ ਸਾਡੀ ਪ੍ਰਪੋਜ਼ਲ ਐਕਸੈਪਟ ਕਰ ਲਓ, ਸਾਡਾ ਕਾਲਜ ਚੱਲ ਜੇ, ਸਾਡਾ ਇਲਾਕਾ ਆਬਾਦ ਹੋ ਜੇ। ਜਿਵੇਂ ਮੈਂ ਪਹਿਲਾਂ ਕਿਹਾ, ਸਿਰਫ ਇੱਕ ਕਾਲਜ ਦਾ ਮਸਲਾ ਨਹੀਂ ਜੀ, ਸਾਡੇ ਇਲਾਕੇ ਦਾ ਮਸਲਾ। ਅੱਜ ਬਹੁਤ ਸਾਰੇ ਵਿਚਾਰੇ ਦੁਕਾਨਦਾਰਾਂ ਕੋਲੇ ਜ਼ਹਿਰ ਖਾਣ ਨੂੰ ਪੈਸੇ ਨਹੀਂ ਹੈਗੇ। ਅੱਜ ਸਾਡੇ ਦੁਕਾਨਦਾਰਾਂ ਨੂੰ ਕਈ ਵਾਰੀ ਬੋਣੀ ਨਹੀਂ ਹੁੰਦੀ ਪੂਰੇ ਦਿਨ ਦੇ ਵਿੱਚ, ਧੂਫ ਦੇ ਪੈਸੇ ਨਹੀਂ ਪੂਰੇ ਹੁੰਦੇ। ਉਹਦਾ ਇਫੈਕਟ ਕੀ ਪੈ ਰਿਹਾ? ਜਿਹੜੀ ਉਹਨਾਂ ਨੇ ਪਿੰਡਾਂ ਦੀ ਲੇਬਰ ਰੱਖੀ ਸੀ, ਉਹਨਾਂ ਨੂੰ ਵਿਹਲੇ ਕਰਕੇ ਘਰੇ ਭੇਜੀ ਜਾ ਰਹੇ ਨੇ। ਉਹ ਬੱਚੇ ਜਿਹੜੇ ਵਿਚਾਰੇ ਪਹਿਲਾਂ ਕੰਮਕਾਰ ਕਰਦੇ ਸੀ, ਅੱਜ ਵਿਹਲੇ ਹੋ ਗਏ, ਉਹ ਨਸ਼ਿਆਂ ਦੇ ਕਨੀ ਦਲਦਲ 'ਚ ਘੁਸੀ ਜਾ ਰਹੇ ਆ। ਸੋ ਇੱਕ ਨੈਗੇਟਿਵ ਵਿਸ਼ੀਅਸ ਸਰਕਲ ਦੇ ਵਿੱਚ ਅਸੀਂ ਫੈਲ ਰਹੇ ਹਾਂ। ਸੋ ਅਸੀਂ ਸਰਕਾਰ ਨੂੰ ਬੇਨਤੀ ਕਰਦੇ ਹਾਂ, ਇਹ 'ਚੋਂ ਬਾਹਰ ਕੱਢਣ ਲਈ ਉਰੇ ਬਹੁਤ ਇੰਪੋਰਟੈਂਟ ਹੈ ਇੱਕ ਐਜੂਕੇਸ਼ਨ ਇੰਸਟੀਚਿਊਟ ਨੂੰ ਚਲਾਉਣਾ। ਇਸ ਤੋਂ ਬਾਅਦ ਦੇਲਾ ਸੀਹਾਂ ਯੂਨੀਵਰਸਿਟੀ ਜਿਹੜੀ ਹੈ ਅਕਾਲੀ ਫੂਲਾ ਸਿੰਘ ਜੀ ਦੇ ਨਾਮ ਤੇ, ਉਹਦੇ ਬਾਰੇ ਵੀ ਅਸੀਂ ਗੱਲ ਕਰਾਂਗੇ, ਪਰ ਇਹ ਤਾਂ ਸਾਡੇ ਕੋਲ ਤਿਆਰ ਬਰ ਤਿਆਰ ਚੀਜ਼ ਖਰਾਬ ਪਈ ਹੈ। ਅਸੀਂ ਚਾਹੁੰਦੇ ਹਾਂ ਇਹਨੂੰ ਫਟਾਫਟ ਮੁੜ ਸੁਰਜੀਤ ਕਰ ਲਈਏ।